ਪੰਜਾਬ ਦੇ ਕੈਬਨਿਟ ਮੰਤਰੀ barinder goyal ਨੇ ਅੱਜ ਕਿਸਾਨੀ ਮੁੱਦਿਆਂ ਤੇ ਗੱਲਬਾਤ ਕਰਦਿਆਂ ਹੋਇਆਂ ਕਿਹਾ ਹੈ ਕਿ ਪੰਜਾਬ ਸਰਕਾਰ ਕਿਸਾਨਾਂ ਦੇ ਹਰ ਮਸਲੇ ਦੇ ਉੱਪਰ ਉਹਨਾਂ ਦੇ ਨਾਲ ਖੜ੍ਹੀ ਹੈ ਤੇ ਉਹ ਕਿਸਾਨਾਂ ਦਾ ਸਤਿਕਾਰ ਕਰਦੇ ਨੇ। ਤੇ ਨਾਲ ਹੀ ਉਹਨਾਂ ਇਹ ਵੀ ਕਿਹਾ ਹੈ ਕਿ ਜੋ ਮੰਗਾਂ ਸਰਕਾਰ ਪੂਰੀਆਂ ਨਹੀਂ ਕਰ ਸਕਦੀ, ਉਸ ਦੇ ਲਈ ਬਿਨਾਂ ਮਤਲਬ ਤੋਂ ਦਬਾਅ ਸਰਕਾਰ ਨਹੀਂ ਝੱਲੇਗੀ। ਤੇ ਨਾਲ ਹੀ ਉਹਨਾਂ ਇਹ ਵੀ ਕਿਹਾ ਹੈ ਕਿ ਕੇਂਦਰ ਸਰਕਾਰ ਨੇ RDF ਦਾ ਫੰਡ ਰੋਕਿਆ ਹੈ ਤੇ ਇਸ ਕਾਰਨ ਸੜਕਾਂ ਦੀ ਮੁਰੰਮਤ ਨਹੀਂ ਹੋ ਰਹੀ ਤੇ ਕਿਸਾਨ ਉਹਨਾਂ ਦੇ ਖਿਲਾਫ ਕਿਉਂ ਨਹੀਂ ਬੋਲ ਰਹੇ।
ਅਸੀਂ ਕਿਸਾਨੀ ਦਾ ਸਤਿਕਾਰ ਕਰਦੇ ਹਾਂ। ਪੰਜਾਬ ਸਰਕਾਰ ਕਿਸਾਨਾਂ ਦੇ ਨਾਲ ਪੂਰੀ ਤਰ੍ਹਾਂ ਖੜ੍ਹੀ ਹੈ, ਹਰ ਮਸਲੇ 'ਤੇ ਖੜ੍ਹੀ ਹੈ। ਜੇ 750 ਕਿਸਾਨ ਸ਼ਹੀਦ ਹੋਇਆ ਤਾਂ ਅਸੀਂ ਸਾਰੇ ਕਿਸਾਨਾਂ ਨੂੰ ਪੈਸੇ ਵੀ ਦਿੱਤੇ ਆ ਤੇ ਉਹਨਾਂ ਦੇ ਪਰਿਵਾਰਾਂ ਨੂੰ ਨੌਕਰੀਆਂ ਵੀ ਦਿੱਤੀਆਂ ਨੇ। ਸੋ ਜੇ ਹੁਣ ਬਿਨਾਂ ਮਤਲਬ ਆ ਜਿਹੜੀ ਚੀਜ਼ ਸਾਡੇ ਵੱਸ ਦੇ ਵਿੱਚ ਹੀ ਨਹੀਂ ਹੈ, ਜਿਹੜੀ ਸਾਡੇ ਪ੍ਰੀਵਿਊ ਦੇ ਵਿੱਚ ਆਉਂਦੀ ਹੀ ਨਹੀਂ ਹੈ, ਅਸੀਂ ਉਹਦਾ ਹੱਲ ਕੀ ਕਰਾਂਗੇ? ਜੇ ਹੁਣ ਉਹਦੇ ਖਾਤਰ ਬਿਨਾਂ ਮਤਲਬ ਪ੍ਰੈਸ਼ਰ ਪਾਇਆ ਜਾਣਾ, ਉਹ ਪ੍ਰੈਸ਼ਰ ਸਰਕਾਰ ਨਹੀਂ ਝੱਲੂਗੀ। ਹੁਣ ਐਵੇਂ ਕਹਿ ਦੇਣਾ ਕਿ ਇੱਥੇ ਕਈ ਲੋਕ ਇਕੱਠੇ ਹੋਣ, ਵੈਸੇ ਮੈਂ ਸਤਿਕਾਰ ਕਰਦਾ, ਸਾਰੇ ਸਤਿਕਾਰਯੋਗ ਆਗੂ ਨੇ ਜੋ ਉਹਨਾਂ ਨੇ ਕਿਹਾ, ਪਰ ਮੈਂ ਕਹਿਣਾ ਚਾਹੁੰਦਾ ਕੋਈ ਕਹਿ ਦੇ ਕਿ ਆ ਕੇ ਜੀ ਡਿਬੇਟ ਕਰੋ, ਇਹ ਕੀ ਮਤਲਬ ਹੈ ਇਸ ਗੱਲ ਦਾ? ਡਿਬੇਟ ਅਸੀਂ ਕਰ ਰਹੇ ਹਾਂ, ਅਸੀਂ ਤੁਹਾਡੇ ਰਾਹੀਂ ਡਿਬੇਟ ਕਰ ਰਹੇ ਹਾਂ, ਅਸੀਂ ਲੋਕਾਂ ਦੀ ਸੇਵਾ ਕਰਕੇ ਡਿਬੇਟ ਕਰ ਰਹੇ ਹਾਂ। ਇਹ ਤਾਂ ਨਹੀਂ ਚਾਰ ਬੰਦਿਆਂ 'ਚ ਬੈਠ ਕੇ ਅਸੀਂ ਡਿਬੇਟ, ਕੀ ਮਤਲਬ ਇਸ ਗੱਲ ਦਾ? ਸਾਡੀ ਸਥਿਤੀ ਦੇਖੋ ਵੀ ਸਾਡੀ ਸਥਿਤੀ ਕੀ ਹੈ।
ਡਿਬੇਟ 'ਚ ਸ਼ਾਮਲ ਹੋਣਗੇ ਜੀ?
ਨਹੀਂ, ਡਿਬੇਟ 'ਚ ਸ਼ਾਮਲ ਹੁੰਦੇ ਮੈਨੂੰ ਨਹੀਂ ਪਤਾ, ਪਰ ਡਿਬੇਟ 'ਚ ਉਹੀ ਆ ਕੇ, ਡਿਬੇਟ ਤਾਂ ਅਸੀਂ ਤੁਹਾਡੇ ਰਾਹੀਂ ਕਰ ਰਹੇ ਹਾਂ, ਅਸੀਂ ਲੋਕਾਂ ਦੇ ਰਾਹੀਂ ਲੋਕਾਂ ਦੀ ਸੇਵਾ ਕਰਕੇ ਡਿਬੇਟ ਕਰ ਰਹੇ ਹਾਂ, ਉਹ ਡਿਬੇਟ ਨਹੀਂ ਹੈ। ਅੱਜ ਪੰਜਾਬ ਦਾ ਹਰ ਕਿਸਾਨ ਜਾਣਦਾ ਕਿ ਪੰਜਾਬ ਸਰਕਾਰ ਪੂਰੀ ਤਰ੍ਹਾਂ ਕਿਸਾਨਾਂ ਦੇ ਨਾਲ ਹੈ। ਇਹ ਉਹਨਾਂ ਲੋਕਾਂ ਦੇ ਖਿਲਾਫ ਤਾਂ ਬੋਲਦੇ ਨਹੀਂ ਕੁਛ ਜਿਨ੍ਹਾਂ ਨੇ ਸਾਡਾ RDF ਰੋਕਿਆ ਹੋਇਆ, ਜਿਨ੍ਹਾਂ ਨੇ ਸਾਡੇ ਪੰਜਾਬ ਦੇ ਪੈਸੇ ਰੋਕੇ ਨੇ, ਕਿਸਾਨੀ ਨਾਲ ਸੰਬੰਧਿਤ ਹੀ ਹੈ ਨਾ। ਜੇ ਸੜਕਾਂ ਦੀ ਰਿਪੇਅਰ ਨਹੀਂ ਹੋ ਰਹੀ ਤਾਂ ਇਸ ਕਰਕੇ ਨਹੀਂ ਹੋ ਰਹੀ ਕਿਉਂਕਿ ਇਹਨਾਂ ਨੇ RDF ਰੋਕਿਆ ਹੋਇਆ, ਉਹਦੇ ਖਿਲਾਫ ਤਾਂ ਕੋਈ ਗੱਲ ਨਹੀਂ ਹੈ। ਜੋ ਕੇਂਦਰ ਸਰਕਾਰ ਦੇ ਨਾਲ ਸੰਬੰਧਿਤ ਗੱਲਾਂ ਨੇ, ਔਰ ਕੇਂਦਰ ਸਰਕਾਰ, ਮੈਨੂੰ ਇਹ ਕਹਿਣ ਦੇ ਵਿੱਚ ਕੋਈ ਹਿੱਚ ਨਹੀਂ ਹੈ, ਪੰਜਾਬ ਨੂੰ ਬਰਬਾਦ ਕਰਨ ਤੇ ਤੁਲੀ ਹੈ, ਕਿਸਾਨੀ ਨੂੰ ਬਰਬਾਦ ਕਰਨ ਤੇ ਤੁਲੀ ਹੈ। ਹੁਣ ਅਸੀਂ ਰੋਜ਼ ਸ਼ੈਲਰਾਂ ਪਿੱਛੇ ਕਹਿੰਦੇ ਹਾਂ, ਅਸੀਂ ਸ਼ੈਲਰਾਂ ਦੇ ਵਿੱਚ ਜੀਰੀਆਂ ਲਵਾਤੀਆਂ ਤੇ ਅੱਜ ਸਪੇਸ ਨਹੀਂ ਦੇ ਰਹੇ। ਉਹ ਸਪੇਸ ਤਾਂ ਦੇਣਾ ਸੈਂਟਰ ਗਵਰਨਮੈਂਟ ਦਾ ਕੰਮ ਹੈ ਨਾ, haryana ਦੇ ਵਿੱਚ ਦਿੱਤੀ ਜਾ ਰਹੀ ਹੈ। ਸਾਨੂੰ ਇਤਰਾਜ਼ ਕੋਈ ਨਹੀਂ haryana ਦੇ ਉੱਤੇ ਵੀ, ਉਹ ਵੀ ਸਾਡੇ ਭਰਾ ਆ, ਪਰ ਇਹ ਤਾਂ ਨਹੀਂ ਵੀ ਮਤਲਬ ਉੱਥੇ ਤਾਂ ਸਾਰੇ ਗੋਦਾਮ ਖਾਲੀ ਹੋਣ ਤੇ ਸਾਡੇ ਭਰੇ ਪਏ ਹੋਣ। ਇਹ ਵਿਤਕਰਾ ਕਿਉਂ ਕੀਤਾ ਜਾ ਰਿਹਾ?
Jagbani ਟੀਵੀ ਲਈ ਅਨਿਲ ਜੈਨ ਦੀ ਰਿਪੋਰਟ।